ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ takhat panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ ਵੱਡੇ ਮੁੱਦਿਆਂ ਉੱਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ ਸੁਖਵਿੰਦਰ ਜੀ।
ਧੰਨਵਾਦ। ਵੈਸੇ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਸਿਆਸੀ ਤੌਰ ਦੇ ਉੱਤੇ, ਪਰ ਜਦੋਂ ਸ੍ਰੀ akal takhat ਸਾਹਿਬ ਤੋਂ ਹੁਕਮਨਾਮਾ ਹੋਵੇ ਤੇ ਉਹਨੂੰ ਚੈਲੰਜ ਕਰ ਦੇਣ ਪਟਨਾ ਸਾਹਿਬ ਦੀ ਕਮੇਟੀ ਦੇ ਵੱਲੋਂ ਜਾਂ ਉੱਥੋਂ ਦੇ ਪੰਜ ਸਿੰਘ ਸਾਹਿਬਾਨ ਦੇ ਵੱਲੋਂ, ਤਾਂ ਇਹ ਤਖਤ ਬਨਾਮ ਤਖਤ ਇੱਕ ਵੱਡਾ ਪੰਥਕ ਸੰਕਟ ਹੁੰਦਾ ਸਾਹਮਣੇ ਖੜਾ ਹੁੰਦਾ ਨਜ਼ਰ ਆ ਰਿਹਾ। ਜੋ akal takhat ਸਾਹਿਬ ਵੱਲੋਂ ਅੱਜ ਹੁਕਮਨਾਮੇ ਜੋ ਪਟਨਾ ਸਾਹਿਬ ਦੀ ਕਮੇਟੀ ਹੈ ਉਹਨਾਂ ਨੂੰ ਲੈ ਕੇ ਜਾਰੀ ਕੀਤੇ ਗਏ ਸੀਗੇ ਜਾਂ ਤਲਬ ਕੀਤਾ ਗਿਆ ਸੀ ਜਾਂ ਉੱਥੋਂ ਦੇ ਜਥੇਦਾਰ ਸਾਹਿਬਾਨ ਦੇ ਗੁਰਬਾਣੀ ਗਿਆਨ ਨੂੰ ਲੈ ਕੇ ਸਵਾਲ ਖੜੇ ਹੋਏ ਸੀਗੇ, ਭਾਵੇਂ ਕਿ ਢੱਡਰੀਆਂ ਵਾਲੇ ਉਹ ਸਾਰਾ ਚੈਪਟਰ ਨਾਲ ਹੋਇਆ, ਪਰ ਇਹ ਇਸ ਕਰਕੇ ਅਹਿਮ ਹੁੰਦਾ ਕਿ ਉੱਥੋਂ ਵੀ ਇੱਕ ਚਿੱਠੀ ਆ ਗਈ ਪ੍ਰੋਫੈਸਰ ਸਾਹਿਬ, ਪੰਜ ਸਿੰਘ ਸਾਹਿਬਾਨ ਨੇ ਲਿਖੀ, ਸੁਖਬੀਰ ਬਾਦਲ, ਜਥੇਦਾਰ ਕੁਲਦੀਪ ਸਿੰਘ ਗੜਗੱਜ, ਜਥੇਦਾਰ ਗਿਆਨੀ ਟੇਕ ਸਿੰਘ, ਇਹਨਾਂ ਸਾਰਿਆਂ ਨੂੰ ਜਿਹੜਾ ਉਸ ਚਿੱਠੀ ਦੇ ਵਿੱਚ ਜਵਾਬਦੇਹ ਉਹਨਾਂ ਨੂੰ ਕੀਤਾ ਗਿਆ। ਤੇ ਨਾਲ ਇਹ ਵੱਡਾ ਸਵਾਲ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਗਿਆਨੀ ਜਿਹੜੇ ਟੇਕ ਸਿੰਘ ਨੇ ਉਹਨਾਂ ਨੂੰ ਜਥੇਦਾਰ ਮਤਲਬ ਜਿਹੜੇ ਨੇ ਉਹਨਾਂ ਨੂੰ ਤਨਖਾਹ ਮਤਲਬ ਕਿ ਉਹਨਾਂ ਨੂੰ ਉੱਥੋਂ ਦੇ ਪੰਜ ਸਿੰਘ ਸਾਹਿਬਾਨ ਦੇ ਹੁਕਮਾਂ ਦੇ ਮੁਤਾਬਕ ਜਿਹੜਾ ਕਟਹਿਰੇ ਵਿੱਚ ਖੜਾ ਕਰਦੇ ਆ ਤਨਖਾਹੀਆ ਕਰਾਰ ਦਿੱਤਾ ਗਿਆ। ਇਧਰੋਂ ਸੁਖਬੀਰ ਸਿੰਘ ਬਾਦਲ ਨੂੰ ਵੀ ਕਹਿ ਦਿੱਤਾ ਕਿ ਤੁਸੀਂ ਵੀ ਆ ਕੇ ਇੱਥੇ 10 ਦਿਨਾਂ 'ਚ ਜਿਹੜਾ ਉਹ ਆਪਣਾ ਸਪਸ਼ਟੀਕਰਨ ਦਿਓ। ਇਹ ਮਾਮਲਾ ਹੁਣ ਕਿੱਧਰ ਨੂੰ ਵੱਧਦਾ ਨਜ਼ਰ ਆ ਰਿਹਾ ਕਿ ਤਖਤ ਬਨਾਮ ਤਖਤ ਹੋਣ ਦੇ ਨਾਲ ਇਹ ਸੰਕਟ ਕਦੇ ਸੁਲਝਣਗੇ?
ਸੁਖਵਿੰਦਰ, ਮਾਮਲਾ ਤਾਂ ਪਹਿਲਾਂ ਬਹੁਤ ਵਧਿਆ ਹੋਇਆ। ਹੁਣੇ ਇੱਕ ਡਿਬੇਟ ਦੇ ਵਿੱਚ ਕੁਝ ਸੱਜਣ ਬੈਠੇ ਸੀਗੇ ਤੇ ਇਹ ਚਰਚਾ ਚੱਲ ਰਹੀ ਸੀਗੀ ਕਿ ਜਿਹੜੇ ਢੱਡਰੀਆਂ ਵਾਲੇ ਆ ਉਹ ਸ਼ਾਮਲ ਹੋ ਗਏ, ਇਹ ਤੇ ਰਾਜਨੀਤਿਕ ਲਾਹੇ ਲਈ ਹੈ, ਇਹ ਤੇ ਵੋਟਾਂ ਲਈ ਸਤਾਈ ਲਈ ਹੈ, ਇਸ ਕਰਕੇ ਸ਼ਾਮਲ ਕਰ ਲਿਆ। ਮੈਨੂੰ ਇੱਕ ਨਹੀਂ ਗੱਲ ਸਮਝ ਆਉਂਦੀ ਕਿ ਆਪਾਂ ਕੋਈ ਵੀ ਜਿਹੜੀ ਰੀਜਨਲ ਸ਼ਕਤੀ ਹੈ, ਜੇ ਕੋਈ ਰਾਜਨੀਤਿਕ ਤੌਰ ਤੇ ਜਾਂ ਇੱਕ ਧਾਰਮਿਕ ਤੌਰ ਤੇ ਇਕੱਠੀ ਹੁੰਦੀ ਹੈ, ਤਕੜੀ ਹੁੰਦੀ ਹੈ, ਤੇ ਉਹਦੇ ਚ ਕਿਸੇ ਨੂੰ ਕੀ ਤਕਲੀਫ ਹੋ ਸਕਦੀ ਹੈ? ਜੇ ਆਪਾਂ ਸਿੱਖ ਹਾਂ, ਸਿੱਖੀ ਦੇ ਵਿੱਚ ਸਿੱਖਾਂ 'ਚ ਪੈਦਾ ਹੋਏ ਆ, ਉਹ ਸੰਸਕਾਰਾਂ ਨਾਲ ਵੱਡੇ ਹੋਏ ਆ, ਤੇ ਜਿੰਨੀ ਉਹ ਸੰਸਥਾਨ ਤਕੜੇ ਹੋਣਗੇ ਉਨੀ ਸਾਨੂੰ ਖੁਸ਼ੀ ਹੋਣੀ ਚਾਹੀਦੀ ਆ, ਪਰ ਇੰਜ ਹੋ ਨਹੀਂ ਰਿਹਾ। ਧੜੇਬੰਦੀ, ਪੈਨੀਟ੍ਰੇਸ਼ਨ ਏਜੰਸੀਆਂ ਦੀ, ਮੈਂ ਤੇ ਕਹੂੰਗਾ RSS ਦੀ ਵੀ ਇੰਨੇ ਵੱਡੇ ਪੱਧਰ ਤੇ ਕੁਛ ਤੇ ਜਦੋਂ ਦਿਖਣ ਲੱਗ ਜਾਂਦਾ, ਸ਼ਰੇਆਮ ਹੀ ਦਿਖਣ ਲੱਗ ਜਾਂਦਾ, ਤਾਂ ਉਹਦੇ ਰੈਪਰਕਸ਼ਨ ਇਹੀ ਹੋਣੇ ਆ। ਹੁਣ ਇਸ ਗੱਲ ਦੇ ਉੱਤੇ ਜਦੋਂ ਗੱਲ ਚੱਲੀ ਕਿ ਢੱਡਰੀਆਂ ਵਾਲੇ ਦਾ ਤੇ ਉਹ ਹੁਣ ਧੁੰਮਾ ਦਾ ਕਿਵੇਂ ਹੋ ਗਿਆ, ਹਰਨਾਮ ਸਿੰਘ ਧੁੰਮਾ ਦਾ, ਤੇ ਮੇਰਾ ਤੇ ਸਾਫ਼ ਕਹਿਣਾ ਸੀ ਕਿ ਦੇਖੋ, ਇੱਕ ਧਰਮ ਦੇ ਦਮਦਮੀ ਟਕਸਾਲ ਦੇ ਹੈੱਡ ਹੋਣ ਔਰ ਉਹਦੀ ਇੱਕ ਰਹੁ ਰੀਤਾਂ ਰਿਵਾਜ ਸਾਰਾ ਕੁਝ ਅਲੱਗ ਕਿਸਮ ਦਾ ਹੋਵੇ, ਜਿਹੜਾ RSS ਦੇ ਬਿਲਕੁਲ ਉਲਟ ਆ, ਜਿੱਥੇ ਧਰਮਾਂ ਦੇ ਵਿੱਚ ਨਫ਼ਰਤ, ਇੱਕ ਦੂਜੇ ਨਾਲ ਹੋਰ ਕਿਸਮ ਦਾ ਸਾਰਾ ਊਚ ਨੀਚ, ਛੂਆ ਛਾਤ, ਹਰ ਕਿਸਮ ਦਾ ਹੀ ਮਤਲਬ ਇੱਕ ਅਲੱਗ ਸਿਸਟਮ ਆ। ਉਸ ਦੇ ਜਿਹੜਾ ਉਸ ਦੀ ਜੇ ਤੁਸੀਂ ਕਹੋ ਕਿ ਮੈਂ ਉਹਨਾਂ ਦੇ ਨਾਲ ਆ, ਮੈਨੂੰ ਤੇ ਕੋਈ ਦਿੱਕਤ ਨਹੀਂ ਹੈਗੀ, ਜੇ ਕੋਈ ਉਹਨਾਂ ਦੇ ਪੈਰੋਕਾਰ ਵੀ ਕਹਿਣ ਫਿਰ ਕੀ ਹੋ ਗਿਆ ਜੀ? ਜਵਾਬ ਦੀ ਸੁਣ ਲਓ ਤੁਸੀਂ ਕੀ ਸੀਗਾ ਜਵਾਬ ਉਹਨਾਂ ਦਾ। ਇਹ ਸੀ ਜਿਹੜੇ ਦੂਜੇ ਪਾਸਿਓਂ ਸੀਗੇ, ਜਿਹੜੇ ਹਰਨਾਮ ਸਿੰਘ ਧੁੰਮਾ ਉਹਨਾਂ ਦੀ ਸਪੋਰਟ ਕਰ ਰਹੇ ਸੀ, ਜੇ ਅਕਾਲੀ ਦਲ ਬੀਜੇਪੀ ਨਾਲ ਸਮਝੌਤਾ ਕਰਕੇ ਸੱਤਾ ਚ ਆ ਸਕਦਾ ਤੇ ਹਰਨਾਮ ਸਿੰਘ ਧੁੰਮਾ ਜੇ ਉੱਥੇ ਜਾ ਕੇ ਨਹਾਏ ਗੰਗਾ ਜਮਨਾ ਦੇ ਉੱਥੇ ਕੁੰਭ ਮੇਲੇ 'ਚ, ਜਿਹੜਾ ਮਹਾਕੁੰਭ ਮੇਲਾ ਸੀਗਾ, ਜਾਂ ਬੀਜੇਪੀ ਦੀ ਸਪੋਰਟ ਮਹਾਰਾਸ਼ਟਰ 'ਚ ਜਾ ਕੇ ਕਰ ਆਏ ਆ, ਤਾਂ ਫਿਰ ਇਹਦੇ 'ਚ ਕੀ ਫਰਕ ਪੈਂਦਾ? ਦੇਖੋ, ਦੋ ਗੱਲਾਂ ਅਲੱਗ ਨਹੀਂ ਹੈਗੀਆਂ।
ਬਿਲਕੁਲ।
ਤੇ ਪੋਲੀਟੀਕਲ ਬੰਦੇ ਤੇ ਰਾਜਨੀਤਿਕ ਲਾਹੇ ਲਈ ਸਾਰਾ ਕੁਝ ਕਰਦੇ ਆ, ਉਹ ਤੇ ਦੇਣ ਲੈਣ ਕਰਦੇ ਆ। ਤੁਸੀਂ ਇੰਡੀਆ ਜਿਹੜਾ ਅਲਾਇੰਸ ਬਣਿਆ, ਕਿੰਨੀ ਕਿਸਮ ਦੇ ਲੋਕ ਸੀ, ਕਿਤੇ ਉਹ ਇੱਕ ਦੂਜੇ ਦੇ ਵਿਰੁੱਧ ਲੜ ਰਹੇ ਸੀ, ਕਿਤੇ ਇੱਕ ਦੂਜੇ ਨਾਲ ਇਕੱਠੇ ਸੀ। ਉਹ ਇੱਕ ਪੋਲਿਟਿਕਸ ਆ, ਪਾਵਰ ਗੇਮ ਆ। ਧਰਮ ਇੱਕ ਅਲੱਗ ਕਿਸਮ ਦੀ ਚੀਜ਼ ਹੈ, ਉਹ ਤੇ ਸੰਸਕਾਰ, ਰਹਿਤ, ਮਰਿਆਦਾ, ਸਾਰਾ ਕੁਝ ਇੱਕ ਉਹਦੇ ਨਾਲੋਂ ਬਿਲਕੁਲ ਇੱਕ ਦੂਸਰੀ ਕਿਸਮ ਦੀ ਚੀਜ਼। ਜੇ ਉਹਨਾਂ ਦੇ ਹੈੱਡ ਜਾਂ ਉਹਨਾਂ ਦੇ ਪੈਰੋਕਾਰ ਬੰਦੇ ਵੀ ਸਿੱਧਾ ਸਿੱਧਾ ਪੋਲਿਟਿਕਸ ਦੇ ਵਿੱਚ ਜਾਣ ਲੱਗ ਜਾਣ ਜਾਂ ਸਵਾਦ ਲੈਣ ਲੱਗ ਜਾਣ ਪੋਲਿਟਿਕਸ ਦਾ, ਬਸ ਫਿਰ ਤੇ ਕੰਮ ਤੇ ਗੜਬੜ ਹੋਣਾ ਹੀ ਹੋਣਾ। ਪੋਲੀਟੀਕਲ ਬੰਦੇ ਤੇ ਚਾਹੁੰਦੇ ਆ, ਉਹ ਤੇ ਦਾਣਾ ਪਾ ਕੇ ਖਿਲਾਰ ਕੇ ਹੀ ਰੱਖਦੇ ਵੀ ਕੋਈ ਚੁਗ ਲੋ ਸਾਡਾ ਦਾਣਾ। ਉਹਨਾਂ ਨੇ ਤੇ ਕੋਈ ਏਰੀਆ ਛੱਡਿਆ ਹੀ ਨਹੀਂ। ਹੁਣ ਉਹ ਸਿੱਖ ਧਰਮ ਵੀ ਉਹਦਾ ਇੱਕ ਟਾਰਗੇਟ ਆ। ਉਸ ਟਾਰਗੇਟ ਚੋਂ ਹੀ ਇਹ ਨਿਕਲਿਆ ਆ ਕਿ ਅਸੀਂ ਘਟਦੇ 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 ਘਟਦੇ, ਮੈਨੂੰ ਲੱਗਦਾ ਕਿ ਪੰਜਾਬ ਵਿੱਚੋਂ ਸਿਰਫ ਅੰਮ੍ਰਿਤਸਰ ਤੱਕ ਹੀ ਨਾ ਸੀਮਿਤ ਕਰ ਦੇਣ ਸਾਨੂੰ। ਇਹ ਹਾਲਾਤ ਆ ਅੱਜ ਦੇ।
ਬਿਲਕੁਲ।
ਜੇ ਜਦੋਂ ਤਖਤ ਮਤਲਬ ਉੱਥੇ ਦਾ ਬੋਰਡ ਅਲੱਗ ਬਣਾਤਾ ਸੀ ਉਹ ਕਰਕੇ ਮਹਾਰਾਸ਼ਟਰ ਦਾ ਨੰਦੇੜ ਸਾਹਿਬ ਦਾ, ਹਨਾ, ਇਹ ਇਸੇ ਤਰੀਕੇ ਨਾਲ ਤੁਹਾਡਾ ਪਟਨਾ ਸਾਹਿਬ ਦਾ ਆ, ਉੱਥੇ ਵੀ ਇਸੇ ਤਰ੍ਹਾਂ ਹੀ ਆ। ਉਹ ਤੁਹਾਡੇ ਇਹਨਾਂ ਦੇ ਤੇ ਐਸਜੀਪੀਸੀ ਦੇ ਕੰਟਰੋਲ 'ਚ ਤੇ ਪਹਿਲਾਂ ਹੀ ਨਹੀਂ ਹੈਗਾ। ਹਰਿਆਣੇ ਦੀ ਐਸਜੀਪੀਸੀ ਇਹ ਨਹੀਂ ਕੰਟਰੋਲ 'ਚ, ਇਹ ਅਲੱਗ ਬਣਾਤੀ ਆ, ਇਹ ਇਹਨਾਂ ਦੇ ਪਹਿਲਾਂ ਨਾਲ ਹੀ ਸੀਗੀ। ਇਹ ਜਦੋਂ ਸਾਰਾ ਕੁਝ ਦਿੱਲੀ ਵਾਲੀ ਜਿਹੜੀ ਹੈ ਦਿੱਲੀ ਸ਼੍ਰੋਮਣੀ ਗੁਰਦੁਆਰਾ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਸਿੱਧਾ ਸਿੱਧਾ ਬੀਜੇਪੀ ਨਾਲ ਹੀ ਲੈ ਗਈ ਆ। ਹੁਣ ਹੋਰ ਕਿਹੜੇ ਸਬੂਤ ਤੁਹਾਨੂੰ ਚਾਹੀਦੇ ਆ ਕਿ ਆਰਐਸਐਸ ਜਾਂ ਬੀਜੇਪੀ ਦੀ ਰਾਜਨੀਤੀ ਉਹ ਪੰਜਾਬ ਤੇ ਰਾਜਨੀਤਿਕ ਤੌਰ ਤੇ ਵੀ ਕਬਜ਼ਾ ਕਰਨਾ ਚਾਹੁੰਦੀ ਹੈ ਤੇ ਧਾਰਮਿਕ ਤੌਰ ਤੇ ਵੀ ਕਬਜ਼ਾ ਕਰਨਾ ਚਾਹੁੰਦੀ ਹੈ, ਧਰਮ ਸਥਾਨਾਂ ਤੇ ਵੀ। ਇਹ ਤੇ ਦਿਖ ਰਿਹਾ। ਇਸ ਪਰਪੇਖ ਦੇ ਵਿੱਚੋਂ ਸੁਖਵਿੰਦਰ ਇਹ ਸਾਰਾ ਨਿਕਲਿਆ ਆ। ਜਿਹੜੀ ਤੁਹਾਡਾ ਸਵਾਲ ਆ, ਜਦੋਂ ਜਿਉਂ ਹੀ ਇਹ ਮੈਸੇਜ ਗਿਆ ਕਿ ਢੱਡਰੀਆਂ ਵਾਲੀ ਦੀ ਫੋਲੋਇੰਗ ਆ, ਇੱਕ ਉਹਦੀ ਮਾਨਤਾ ਹੈਗੀ ਆ, ਚਲੋ ਕੁਛ ਏਰੀਏ 'ਚ ਤੇ ਹੈ ਹੀ ਆ ਵੱਡੀ ਮਾਨਤਾ। ਕਈਆਂ ਨੂੰ ਇਸ ਗੱਲ ਦਾ ਸੱਪ ਸੁੰਘ ਗਿਆ ਆ ਤੁਰੰਤ ਕਿ ਲਓ ਜੀ ਫਿਰ ਇਹਦਾ ਮਤਲਬ ਇਹ ਤੇ ਅਕਾਲੀ ਦਲ ਨੂੰ ਫਾਇਦਾ ਕਰਨ ਲਈ ਕੀਤਾ ਜਾ ਰਿਹਾ। ਅਕਾਲੀ ਦਲ ਇੰਜ ਨਾ ਹੋਵੇ ਜਿਵੇਂ ਕਿਤੇ ਅੰਗਰੇਜ਼ਾਂ ਦੀ ਕੋਈ ਪਾਰਟੀ ਬੈਠੀ ਹੋਵੇ ਕਿ ਜਿਹੜੀ ਬਾਹਰੋਂ ਆ ਉਹਨਾਂ ਨੂੰ, ਆਪ ਨੂੰ ਤੇ ਤੁਸੀਂ ਵੋਟਾਂ ਪਾ ਕੇ ਸਾਰੇ ਲੈ ਆਏ ਇੱਥੇ, ਜਿਹੜੀ ਇੱਥੇ ਦੀ ਹੈ ਨਹੀਂ ਸੀ, ਤੇ ਹੁਣ ਤੁਸੀਂ ਦੇਖਦੇ ਆ ਰੋਜ਼ ਕੀ ਡਰਾਮੇ ਹੋ ਰਹੇ ਆ, ਉਹ ਤੇ ਤੁਹਾਨੂੰ ਕੋਈ ਦਰਦ ਨਹੀਂ ਹੈਗਾ।
ਜੇ ਕੋਈ ਆਪਣੀ ਇੱਥੇ ਰੀਜਨਲ ਪਾਰਟੀ ਕੋਈ ਵੀ ਹੋਵੇ, ਮੈਂ ਅਕਾਲੀ ਦਲ ਤੇ ਨਹੀਂ ਕਰਦਾ, ਰੀਜਨਲ ਪਾਰਟੀ ਜਿਹੜੀ ਪੰਜਾਬੀਅਤ ਦੀ, ਪੰਜਾਬ ਦੀ, ਪੰਜਾਬੀਆਂ ਦੀ ਸਾਂਝੀਵਾਲਤਾ ਦੀ, ਪੰਜਾਬ ਦੇ ਵਿਕਾਸ ਦੀ, ਪੰਜਾਬ ਦੇ ਇਤਿਹਾਸ ਦੀ ਪੁਸ਼ਟੀ ਨਹੀਂ ਕਰਦੀ ਹੋਵੇ, ਉਹਦਾ ਡਿਫੈਂਸ ਦਿੰਦੀ ਹੋਵੇ, ਉਹਦੇ ਚ ਸਾਨੂੰ ਨਾਲ ਖੜੇ ਹੋਣਾ ਚਾਹੀਦਾ, ਭਾਵੇਂ ਆਪਾਂ ਜਿਹੋ ਜਿਹੇ ਵੀ, ਜਿੰਨੇ ਜੋਗੇ ਵੀ, ਜਿਸ ਵੀ ਰੂਪ ਚ ਕਰ ਸਕੀਏ। ਮੇਰਾ ਤੇ ਕੰਸਰਨ ਸਿਰਫ ਇੰਨਾ ਹੁੰਦਾ। ਹੁਣ ਜਿਹੜੀ ਇਹ ਆਪਸ ਵਿੱਚ ਹੋਈ ਹੈ, ਤੁਸੀਂ ਜਿਹੜੀ ਮੈਂ ਗੱਲ ਉਹਦੇ ਤੇ ਜ਼ੀਰੋ ਇਨ ਕਰਾਂ, ਇਹ ਐਸ ਸਾਰੀ ਵੱਡੀ ਕੈਂਪੇਨ ਦਾ, ਵੱਡੇ ਇੱਕ ਸੋਚ ਦਾ ਹਿੱਸਾ ਆ ਕਿ ਅਸੀਂ ਇਹਨਾਂ ਦੇ ਘਰ ਵੜ ਕੇ, ਜਿਵੇਂ ਪਾਕਿਸਤਾਨ 'ਚ ਘਰ ਵੜ ਕੇ ਅਸੀਂ ਸਰਜੀਕਲ ਆਪਰੇਸ਼ਨ ਕਰਨਾ ਜਾਂ ਉੱਥੇ ਉਹਨਾਂ ਦੇ ਘਰ ਵੜ ਕੇ, ਹੁਣ ਇਹ ਆ ਕਿ ਪੰਜਾਬ ਦੇ ਵਿੱਚ ਘਰ ਵੜ ਕੇ ਅਸੀਂ ਇਹਨਾਂ ਦੇ ਉੱਤੇ ਕਬਜ਼ਾ ਕਰਨਾ, ਇਸ ਕਿਸਮ ਦੀ ਸੋਚ ਚੋਂ ਇਹ ਨਿਕਲ ਰਿਹਾ। ਮੈਨੂੰ ਲੱਗਦਾ ਹੈ ਕਿ ਸਾਨੂੰ ਜੇ ਅਸੀਂ ਬਹੁਤ ਸਤਰਕ ਨਾ ਹੋਏ, ਜੇ ਮਤਲਬ ਜਿਹਦੇ ਵਿੱਚ ਇੰਟੈਲੈਕਚੁਅਲ ਵੀ ਹੈ, ਮੀਡੀਆ ਵੀ ਹੈ, ਸਿੱਖ ਸਕਾਲਰ ਵੀ ਹੈ, ਹੋਰ ਵੀ ਪੰਜਾਬੀ ਵੀ ਹੈਗੇ, ਇਕੱਲੇ ਸਿੱਖ ਕਿਉਂ, ਜੇ ਬਹੁਤ ਜ਼ਿਆਦਾ ਸਤਰਕ ਨਾ ਹੋਏ, ਬਹੁਤ ਜ਼ਿਆਦਾ ਸੀਰੀਅਸ ਨਾ ਹੋਏ, ਛੋਟੇ ਛੋਟੇ ਆਪਸੀ ਵਖਰੇਵਿਆਂ ਚੋਂ ਜਾਂ ਆਪਸੀ ਜਿਹੜੀਆਂ ਇੱਕ ਦੂਜੇ ਪ੍ਰਤੀ ਲੜਾਈ ਝਗੜੇ ਆ ਉਹਨਾਂ ਤੋਂ ਉੱਪਰ ਉੱਠ ਕੇ ਅਸੀਂ ਯਕਦਮ ਇੱਕ ਆਪਣੇ ਮਤਲਬ ਲਾਰਜਰ ਸੋਚ ਦੇ ਵਿੱਚ ਖੜੇ ਹੋ ਕੇ ਆਪਾਂ ਮੁਕਾਬਲਾ ਨਾ ਕੀਤਾ, ਤਾਂ ਮੈਨੂੰ ਲੱਗਦਾ ਕਿ ਜੋ ਅੱਜ ਦੇਖਣ ਨੂੰ ਮਿਲ ਰਿਹਾ ਇਹ ਤੇ ਬਹੁਤ ਖਤਰਨਾਕ ਵੀ ਹੈ, ਨਿਰਾਸ਼ਾਜਨਕ ਵੀ ਹੈ ਕਿ ਪਹਿਲਾਂ ਤੇ ਜਥੇਦਾਰ ਜਿਸ ਹਿਸਾਬ ਨਾਲ ਸਾਰਾ ਕੁਝ ਹੋਇਆ, ਬਦਲੇ ਗਏ, ਉਹ ਇੱਕ ਆਪਣੇ ਆਪ 'ਚ ਐਉਂ ਵੱਡਾ ਇੱਕ ਐਪੀਸੋਡ ਰਿਹਾ, ਕੋਈ ਛੋਟੀ ਗੱਲ ਨਹੀਂ ਹੈ। ਔਰ ਉਦੋਂ ਬਾਅਦ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ ਸਿੱਧਾ ਸਿੱਧਾ ਮਤਲਬ ਪੋਲੀਟੀਕਲ ਰੂਪ ਚ ਆ ਗਏ ਧਾਰਮਿਕ ਚ ਤੋਂ ਕਿ ਛੱਡਣਾ ਨਹੀਂ, ਉਸ ਗੱਲ ਤੇ ਜਿਸ ਤਰ੍ਹਾਂ ਹੁੰਦੀ ਹੈ ਕਿ ਚੰਗਾ ਫਿਰ ਜੇ ਮੈਨੂੰ ਹੱਥ ਲਾਇਆ ਤੇ ਮੈਂ ਤੁਹਾਨੂੰ ਹੁਣ ਦਿਨੇ ਤਾਰੇ ਦਿਖਾ ਦੂੰਗਾ, ਉਹ ਇਸ ਰੂਪ ਚ ਆਏ ਹੋਏ ਆ। ਇਹ ਸਾਰਾ ਕੁਝ ਜਿਸ ਤਰੀਕੇ ਨਾਲ, ਉਹ ਅਜੇ ਮੱਠਾ ਨਹੀਂ ਹੋਇਆ, ਅਜੇ ਇੱਕ ਨਵੀਂ ਪਾਰਟੀ ਦੀ ਮੈਂਬਰਸ਼ਿਪ ਚੱਲ ਰਹੀ ਆ, ਉਹ ਇੱਕ ਪੋਲੀਟੀਕਲ ਪਲੇਨ ਤੇ ਚੱਲ ਰਿਹਾ, ਪੰਜ ਮੈਂਬਰੀ ਕਮੇਟੀ ਤੇ ਨਾਲ ਹੀ ਹੈ ਇੱਧਰ ਜਥੇਦਾਰ ਬਣੇ ਆ, ਉਹਨਾਂ ਦਾ ਦੂਜੇ ਪਾਸਿਓਂ ਵਿਰੋਧਤਾ ਹੋਣੀ ਸ਼ੁਰੂ ਹੋ ਗਈ ਹੈ। ਇਹ ਪਟਨਾ ਸਾਹਿਬ ਦੀ ਜਿਵੇਂ ਪੰਜ ਪਿਆਰਿਆਂ ਨੇ ਕਿ ਇਹਨਾਂ ਨੂੰ ਤਨਖਾਹੀਏ ਕਰ ਦੇਣਾ। ਹੁਣ ਇਸ ਹਾਲਾਤਾਂ ਦੇ ਵਿੱਚ ਮੈਨੂੰ ਤੇ ਲੱਗਦਾ ਕਿ ਬਹੁਤ ਚਿੰਤਾਜਨਕ, ਬਹੁਤ ਸੀਰੀਅਸ, ਔਰ ਇਹਦੇ ਪਿੱਛੇ ਕਿਹੜੀਆਂ ਸ਼ਕਤੀਆਂ ਕੰਮ ਕਰ ਰਹੀਆਂ, ਕਿਹਨਾਂ ਦੇ ਹਿੱਤ ਆ ਜਿਹੜੇ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਆ। ਜੇ ਅਸੀਂ ਉਸ ਨੂੰ ਤੁਰੰਤ ਸਮਝ ਕੇ ਤੇ ਆਪਣੇ ਛੋਟੇ ਛੋਟੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਇਕੱਠੇ ਨਾ ਹੋਏ ਇੱਕਦਮ, ਬਹੁਤ ਦੇਰ ਨਹੀਂ, ਇੱਕਦਮ, ਤਾਂ ਫਿਰ ਬਹੁਤ ਲੇਟ ਹੋ ਜਾਊਗਾ। ਫਿਰ ਤੇ ਠੀਕ ਹੈ ਅਸੀਂ ਸਿੱਖ ਦਿਖਿਆ ਜ਼ਰੂਰ ਕਰਾਂਗੇ, ਪਰ ਉਹ ਸਾਨੂੰ ਬੀਜੇਪੀ ਵਾਲੇ ਜਿਹੜੇ ਹੁਣ ਵੀ ਕਹਿੰਦੇ ਆ ਜਾਂ ਆਰਐਸਐਸ ਵਾਲੇ ਕਹਿੰਦੇ ਆ, ਹੈ ਤੇ ਇਹ ਹਿੰਦੂ ਹੀ, ਸਿਰਫ ਕੇਸਾਧਾਰੀ ਹਿੰਦੂ ਹੈ, ਥੋੜੀ ਪਗੜੀ ਬੰਨ੍ਹਦੇ ਆ, ਹੋਰ ਇਹ ਤੋਂ ਇਲਾਵਾ ਹੈ ਤੇ ਹਿੰਦੂ ਹੀ। ਫਿਰ ਸਾਨੂੰ ਉਸੇ ਹੀ ਫਰੇਮ ਦੇ ਵਿੱਚ ਆਪਣੇ ਆਪ ਨੂੰ ਫਿੱਟ ਕਰਨਾ ਪਊਗਾ।
ਪ੍ਰੋਫੈਸਰ, ਇਸ ਘਟਨਾਕ੍ਰਮ ਤੇ ਨਾ ਮੈਂ ਆਖਰੀ ਸਵਾਲ ਜ਼ਰੂਰ ਲਵਾਂਗਾ, ਇਹ ਬੇਹੱਦ ਅਹਿਮ ਹੈ। ਉਹ ਇਸ ਕਰਕੇ ਕਿ ਇਹ ਰੌਲਾ ਰੱਪਾ ਵਧਿਆ ਕਿਉਂ? ਕੀ ਸ੍ਰੀ akal takhat ਸਾਹਿਬ ਦੀ ਪ੍ਰਭੂ ਸੱਤਾ ਨੂੰ ਬਹਾਲ ਕੀਤਾ ਗਿਆ? ਜਥੇਦਾਰ ਹਾਲੇ ਤੱਕ ਕਾਰਜਕਾਰੀ ਨੇ, ਮਤਲਬ ਕੋਈ ਪੱਕੇ ਜਥੇਦਾਰ ਨਹੀਂ ਲਾਏ ਗਏ, ਪਹਿਲਾਂ ਵੀ ਕਾਰਜਕਾਰੀ ਕੰਮ ਚਲਾਉਂਦੇ ਰਹੇ, ਸਾਰਾ ਮਤਲਬ ਕੰਮ ਚਲਾਊ ਚੱਲੀ ਗਿਆ। ਦੂਜਾ, ਪੰਜ ਸਿੰਘ ਸਾਹਿਬਾਨ ਨੂੰ ਲੈ ਕੇ ਪਹਿਲਾਂ ਇੱਥੋਂ ਵੀ ਜਦੋਂ ਬੇਅਦਬੀ ਕਾਂਡ ਹੋਏ ਤਾਂ ਉਸ ਤੋਂ ਬਾਅਦ akal takhat ਸਾਹਿਬ ਤੋਂ ਹੀ ਪੰਜ ਪਿਆਰਿਆਂ ਨੇ ਉਹ ਭਾਈ ਖੰਡਾ ਦੀ ਅਗਵਾਈ ਦੇ ਵਿੱਚ ਅਕਾਲੀ ਦਲ ਨੂੰ, ਬਾਦਲਾਂ ਨੂੰ ਚੈਲੰਜ ਕੀਤੇ ਜਾਂ ਉਹਨਾਂ ਨੂੰ ਲਿਆ ਕੇ ਕਟਹਿਰੇ ਵਿੱਚ ਖੜਾ ਕੀਤਾ। ਹੁਣ ਉੱਥੋਂ ਇਹ ਤਾਂ ਹੋ ਗਿਆ ਨਾ ਕਿ ਅਲੱਗ-ਅਲੱਗ, ਇਹ ਸਿੱਧਾ akal takhat ਸਾਹਿਬ ਨੂੰ ਚੈਲੰਜ ਹੋ ਗਿਆ ਕਿ ਪੰਜ ਸਿੰਘ ਸਾਹਿਬਾਨ ਉੱਥੋਂ ਉੱਠੇ, ਕੱਲ ਨੂੰ ਕੋਈ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਉੱਠ ਖੜਨਗੇ, ਫਿਰ ਉੱਥੋਂ ਨੰਦੇੜ ਸਾਹਿਬ ਤੋਂ ਉੱਠ ਖੜਨਗੇ। ਕੀ ਅਕਾਲੀ ਦਲ, ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ 10 ਦਿਨਾਂ ਤੁਸੀਂ ਸਪਸ਼ਟੀਕਰਨ ਦਿਓ, ਤੁਹਾਡੀ ਦਖਲਅੰਦਾਜ਼ੀ ਜਿਹੜੀ ਸਾਹਮਣੇ ਆਉਂਦੀ ਹੈ ਕਿ ਤੁਸੀਂ ਸਾਡੇ ਬੋਰਡ 'ਤੇ ਦਖਲਅੰਦਾਜ਼ੀ ਕਰ ਰਹੇ ਹੋ, ਇਦਾਂ ਤਾਂ ਕੱਲ ਨੂੰ ਮਤਲਬ ਸੁਖਬੀਰ ਬਾਦਲ ਕੀ ਇਹਦੇ ਤੇ ਸਪਸ਼ਟ ਹੋਣਗੇ ਜਾਂ ਉਹ ਗੱਲਬਾਤ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੈ, ਜਿਵੇਂ ਜਥੇਦਾਰ ਸਾਹਿਬਾਨ ਕਹਿੰਦੇ ਸੀ ਕਿ ਸਾਨੂੰ ਜਿਹੜਾ ਇਹ ਹੀ ਨਹੀਂ ਪਤਾ ਕਿ ਸਾਡਾ ਦਾਇਰਾ ਕੀ ਹੈ, ਮੁੜ ਕੇ ਸਾਨੂੰ ਪਤਾ ਲੱਗਿਆ ਨਹੀਂ ਰਘਬੀਰ ਸਿੰਘ ਹੋਰਾਂ ਨੇ ਕਿਹਾ, ਕੀ ਇਹ ਹੁਣ ਸਪਸ਼ਟ ਕਰਨ ਦੀ ਲੋੜ ਨਹੀਂ ਕਿ ਇਹ ਸੰਗਤ ਦੇ ਸਾਹਮਣੇ ਸਨਮੁਖ ਹੋ ਕੇ ਸਾਰਾ ਕੁਝ ਮਤਲਬ ਕਿ ਸੰਗਤ ਦੇ ਸਨਮੁਖ ਕਰਨ ਦੀ ਲੋੜ ਨਹੀਂ ਕਿ ਅਸੀਂ ਇਹਨਾਂ ਸਾਰੇ ਮਾਮਲਿਆਂ ਵਿੱਚੋਂ ਨਿਕਲੀਏ, ਨਹੀਂ ਤਾਂ akal takhat ਸਾਹਿਬ ਨੂੰ ਇੱਕ ਦਿਨ ਹੌਲੀ ਹੌਲੀ ਜਿਵੇਂ ਤੁਸੀਂ ਕਿਹਾ ਕਿ ਅੰਮ੍ਰਿਤਸਰ ਤੱਕ ਹੀ ਸੀਮਤ ਕਰ ਦਿੱਤਾ ਜਾਏਗਾ ਕਿ ਬਸ ਇੱਥੇ ਤੱਕ ਹੀ ਸੀਮਤ ਹੈ।
ਫਿਰ ਉੱਥੇ ਤੱਕ ਥੋੜੀ ਸੀਮਿਤ ਰਹੂਗਾ, ਅਲਟੀਮੇਟਲੀ ਤਾਂ ਕਬਜ਼ਾ ਹੀ ਹੋਊਗਾ ਨਾ। ਜਦੋਂ ਇੱਥੇ ਤੱਕ ਫੌਜਾਂ ਆ ਹੀ ਗਈਆਂ ਤੇ ਕਿਲੇ ਨੂੰ ਘੇਰ ਹੀ ਲਿਆ ਤੇ ਫਿਰ ਉਹ ਛੱਡਣਗੇ ਥੋੜੀ, ਉੱਥੇ ਵੀ ਪੈਨੀਟ੍ਰੇਟ ਕਰਨਗੇ। ਇਸ ਲਈ ਇੰਜ ਨਾ ਸਮਝੋ, ਇਸ ਨੂੰ ਲਾਰਜਰ ਸਮਝੋ। ਦੇਖੋ, ਅਵੇਅਰ ਤੇ ਹੈਗੇ ਆ, ਭਾਵੇਂ ਉਹ ਅਕਾਲੀ ਮਾਈਂਡ ਪੰਥਕ ਲੋਕ ਇੱਥੇ ਹੈਗੇ ਆ, ਰਾਜਨੀਤਿਕ ਲੋਕ ਹੈਗੇ ਆ, ਭਾਵੇਂ ਧਾਰਮਿਕ ਹੈ, ਇਹ ਨਹੀਂ ਕਿ ਉਹਨਾਂ ਨੂੰ ਇਸ ਗੱਲ ਦੀ ਅਵੇਅਰਨੈਸ ਨਹੀਂ ਹੈ, ਪਰ ਅਸੀਂ ਕਈ ਵਾਰੀ ਨਿੱਜੀ ਕਿੜਾਂ ਕੱਢਣ ਦੀ ਲਈ ਜਾਂ ਆਪਣੀਆਂ ਨਿੱਜੀ ਭਾਵਨਾਵਾਂ ਜਾਂ ਪੁਰਾਣਾ ਜਿਹੜਾ ਨਾਲ ਊਠ ਵਾਲਾ ਵੈਰ ਹੁੰਦਾ ਉਹ ਨਾਲ ਲੈ ਕੇ ਵੀ ਤੇ ਆਪਾਂ ਚੱਲਦੇ ਆ ਨਾ, ਕਿ ਟੌਹੜੇ ਵੇਲੇ ਮੈਨੂੰ ਕਿਸੇ ਨੇ ਇੰਜ ਕਿਹਾ ਸੀ, ਇਸ ਕਰਕੇ ਮੈਂ ਹੁਣ ਸਾਰੀ ਉਮਰ ਉਹ ਝੰਡਾ ਛੱਡਣਾ ਹੀ ਨਹੀਂ। ਉਸ ਲਈ ਇਹ ਜਿਹੜੀਆਂ ਸਾਡੀਆਂ ਕਮਜ਼ੋਰੀਆਂ, ਇਹਦਾ ਫਾਇਦਾ ਉਹ ਸ਼ਕਤੀਆਂ ਸਾਰੀਆਂ ਜਿਹੜੀਆਂ ਸਾਨੂੰ ਤੇ ਕਹਿੰਦੇ ਆ ਕਿ ਇਹ ਵੱਖਵਾਦੀ ਆ ਤੇ ਆਪਣੇ ਆਪ ਨੂੰ ਦੇਸ਼ ਭਗਤ ਕਹਿੰਦੇ ਆ, ਜਦ ਕਿ ਇਹਦੇ ਬਿਲਕੁਲ ਹੀ ਉਲਟ ਗੱਲ ਹੈਗੀ ਆ ਕਿ ਜਿਹੜੇ ਆਪਣੇ ਆਪ ਨੂੰ ਦੇਸ਼ ਭਗਤ ਕਹਿੰਦੇ ਉਹੀ ਅਲਟੀਮੇਟਲੀ ਵੱਖਵਾਦੀ ਇਸ ਦੇਸ਼ ਨੂੰ ਕਮਜ਼ੋਰ ਕਰਨ ਵੱਲ ਹੋਣਗੇ। ਅਸੀਂ ਤਾਂ ਫਿਰ ਵੀ ਇਹ ਦੇਸ਼ ਦਾ ਨਮਕ ਖਾਧਾ, ਉੱਥੇ ਉਹਨਾਂ ਲਈ ਕੁਰਬਾਨੀਆਂ ਦੇਣ ਲਈ ਤਿਆਰ ਰਹਿੰਦੇ ਆ, ਭਾਵੇਂ ਹੁਣ ਦੀ ਲੜਾਈ ਸੀ ਭਾਵੇਂ ਪਹਿਲਾਂ ਦੀਆਂ ਲੜਾਈਆਂ ਸੀ। ਪਰ ਹੁਣ ਸਾਡੇ ਲਈ ਇਹ ਸਭ ਤੋਂ ਜ਼ਰੂਰੀ, ਕੱਲਾ ਚਿੰਤਾ ਕਰਕੇ ਨਹੀਂ ਹੋਣਾ, ਜ਼ਰੂਰੀ ਸਟੈਪ ਇਹ ਲੈਣਾ ਪਊਗਾ ਕਿ ਅਸੀਂ ਪਹਿਲਾਂ ਹੀ ਇਹ ਤੇ ਮੰਨ ਚੁੱਕੇ ਹਾਂ ਕਿ ਉੱਥੇ ਸਾਡਾ ਕੁਝ ਨਹੀਂ ਹੈ, ਉਹ ਉਹਨਾਂ ਦੇ ਕਬਜ਼ੇ 'ਚ ਆ, ਪਟਨਾ ਸਾਹਿਬ ਉਹਨਾਂ ਦੇ ਪ੍ਰਭਾਵ ਥੱਲੇ ਆ। ਫਰਕ ਤੇ ਇੰਨਾ ਹੀ ਪਿਆ ਕਿ ਪਹਿਲਾਂ ਉਹ ਬਾਗੀ ਤੌਰ ਤੇ ਸਿੱਧੇ ਤੌਰ ਤੇ ਕਨਫਰੰਟ ਨਹੀਂ ਸੀ ਕਰਦੇ, ਹੁਣ ਓਪਨਲੀ ਸਿੱਧਾ ਉਹਨਾਂ ਨੇ ਦਿਖਾਉਣਾ ਸ਼ੁਰੂ ਕੀਤਾ। ਦਿਖਾਉਣਾ ਕਦੋਂ ਸ਼ੁਰੂ ਕੀਤਾ, ਕਿਸ ਮਾਹੌਲ 'ਚ ਸ਼ੁਰੂ ਕੀਤਾ ਕਿ ਜਦੋਂ ਨਵੇਂ ਜਥੇਦਾਰ ਸਾਹਿਬ ਨੇ ਬਹੁਤ ਸਾਰੇ ਉਹਨਾਂ ਲੋਕਾਂ ਨੂੰ, ਗਹਿਰਾ ਮਸਕੀਨ ਨੂੰ ਵੀ ਕੋਈ ਕਹਿੰਦੇ ਉਸ ਤਰ੍ਹਾਂ ਦਾ ਕੀਤਾ ਜਾਂ ਜਿਹੜੇ ਹਰਿੰਦਰ ਸਿੰਘ ਸਰਨਾ ਆ, ਉਹਨਾਂ ਨੂੰ ਵੀ ਅੱਜ ਇਸ ਕਿਸਮ ਦਾ ਥੋੜਾ ਬਹੁਤ ਜੋ ਸਜ਼ਾ ਸੀ ਲਾ ਕੇ ਜੋ ਵੀ ਹੈ ਉਹਨਾਂ ਨੂੰ ਨਾਲ ਜੋੜਿਆ। ਮੈਨੂੰ ਇਸ ਅਪਰੋਚ ਕੋਈ ਦਿੱਕਤ ਨਹੀਂ ਹੈਗੀ। ਦੇਖੋ, ਜੇ ਆਪਣੇ ਘਰ ਨੂੰ ਇਕੱਠਾ ਕਰਨਾ ਤੇ ਆਪਣੀਆਂ ਕਮੀਆਂ ਦੂਰ ਕਰਕੇ ਸਾਨੂੰ ਇੱਕ ਫੋਰਸ ਬਣਨਾ ਪਊਗਾ। ਇਹਦਾ ਮੈਸੇਜ ਜਿਹੜਾ ਇਕੱਠੇ ਹੋਏ ਅੱਜ, ਜਿਹੜੇ akal takhat ਦੇ ਉੱਥੇ ਸਾਹਿਬ ਵੱਲੋਂ ਫੈਸਲੇ ਹੋਏ ਆ, ਇਹਦੇ ਤੇ ਦਿੱਕਤਾਂ ਉੱਥੇ ਆ ਰਹੀਆਂ, ਪਟਨਾ ਸਾਹਿਬ 'ਚ ਵੀ ਆ ਰਹੀਆਂ, ਜਾਂ ਜਿਹੜੀਆਂ ਸ਼ਕਤੀਆਂ ਰਾਜਨੀਤਿਕ ਤੇ ਦੂਸਰੀਆਂ ਆਰਐਸਐਸ ਟਾਈਪ ਸ਼ਕਤੀਆਂ ਸੀ ਜਿਹੜੀਆਂ ਇਸ ਗੱਲ ਤੇ ਬੈਠੀਆਂ ਸੀ ਉਮੀਦਾਂ ਲਾ ਕੇ ਕਿ ਐਤਕੀ ਪੰਜਾਬ ਦੇ ਵਿੱਚ ਤੇ ਅਸੀਂ ਆਪਣੀ ਸਰਕਾਰ ਬਣਾਉਣੀ ਆ, ਅਸੀਂ ਆਪਣਾ ਕੁਝ ਬੋਲਬਾਲਾ ਰੱਖਣਾ, ਦਬਦਬਾ ਰੱਖਣਾ, ਉਹਨਾਂ ਲਈ ਇਹ ਵੱਡੀਆਂ ਇੱਕ ਚੁਣੌਤੀਆਂ ਤੇ ਦਿੱਕਤਾਂ ਦਾ ਮਾਮਲਾ ਖੜਾ ਹੋਇਆ, ਜਿਸ ਕਰਕੇ ਇਹ ਹੁਣ ਇੱਕ ਸੌਰਟ ਆਫ ਖਾਨਾ ਜੰਗੀ ਤੁਸੀਂ ਕਹਿ ਲਓ, ਉਸ ਕਿਸਮ ਦਾ ਜਿਹੜਾ ਮਾਹੌਲ ਪੰਜਾਬ ਦੇ ਅੰਦਰ ਪੈਦਾ ਕੀਤਾ ਜਾ ਰਿਹਾ। ਖਾਨਾ ਜੰਗੀ ਦਾ ਨਾਟ ਲਿਟਰਲ ਸੈਂਸ ਵੀ ਇੱਕ ਤਖਤ ਦੇ ਦੂਜੇ ਤਖਤ ਦੇ ਵਿਰੁੱਧ ਬੇਭਰੋਸਗੀ, ਜਾਂ ਕੋਈ ਜਾ ਰਿਹਾ ਬੀਜੇਪੀ ਵੱਲ, ਕੋਈ ਕਿੱਧਰ ਜਾ ਰਿਹਾ, ਕੋਈ ਕਿੱਧਰ ਜਾ ਰਿਹਾ, ਇਹ ਸਾਰੇ ਕੁਝ ਦਾ ਜਿਹੜਾ ਖਿਲਾਰ ਪਿਆ ਤੇ ਖਲਾ ਪਿਆ ਆ, ਇਸ ਨੂੰ ਤਰੀਕਾ ਤੇ ਇੱਕੋ ਹੀ ਆ ਸੁਖਵਿੰਦਰ, ਕਿ ਲੋਕ ਤੇ ਸੋਚਦੇ ਹੀ ਹੋਣਗੇ ਨਾ ਵੀ ਇਹਦਾ ਹੱਲ ਕੀ ਆ। ਮੇਰਾ ਖਿਆਲ ਹੈ ਕਿ ਡਟ ਕੇ ਜੋ ਵੀ ਟੀਮ ਆ, ਜਿਹੋ ਜਿਹੀ ਵੀ ਟੀਮ ਆ, ਉਹਨਾਂ ਨੂੰ ਇੱਕ ਵੀ ਕਦਮ ਤੇ ਇੱਕ ਵੀ ਛਣ ਜਿਹੜਾ ਪਿੱਛੇ ਨਹੀਂ ਹਟਣਾ ਚਾਹੀਦਾ। ਵੱਧ ਤੋਂ ਵੱਧ ਇਸ ਗੱਲ ਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ। ਹੌਲੀ ਹੌਲੀ ਜਦੋਂ ਆਪਾਂ ਮਜ਼ਬੂਤ ਹੋਵਾਂਗੇ, ਸਾਡਾ ਘਰ ਮਜ਼ਬੂਤ ਹੋਊਗਾ, ਤਾਂ ਦੂਜੀਆਂ ਸ਼ਕਤੀਆਂ ਵੀ one by one fall in line ਦੇ ਵਿੱਚ ਆ ਜਾਂਦੀਆਂ। ਜੇ ਅਸੀਂ ਹੁਣ ਕਮਜ਼ੋਰੀ ਦਿਖਾਵਾਂਗੇ ਤੇ ਆਪਣੀਆਂ ਛੋਟੀ ਸੌੜੀ ਸੋਚ ਤੋਂ ਉੱਪਰ ਨਹੀਂ ਉੱਠਾਂਗੇ, ਤਾਂ ਫਿਰ ਅਸੀਂ ਇਹ ਸਮਝ ਲਓ ਕਿ ਅਸੀਂ ਉਹਨਾਂ ਸ਼ਕਤੀਆਂ ਨੂੰ ਇੱਥੇ welcome ਕਰ ਰਹੇ ਹੋਵਾਂਗੇ, ਜਿਹੜਾ ਸਾਡੇ ਆਉਣ ਵਾਲੇ ਭਵਿੱਖ ਲਈ ਕਾਫੀ ਖਤਰਨਾਕ।
ਚਲੋ, ਉਮੀਦ ਕਰਦੇ ਹਾਂ ਕਿ ਇਸ ਸੰਕਟ ਦਾ, ਜੋ ਪੰਥਕ ਸੰਕਟ ਹੈ, ਇਹਦਾ ਬਹੁਤ ਛੇਤੀ ਜਿਹੜਾ ਕੋਈ ਸਾਰਥਕ ਹੱਲ ਨਿਕਲੇਗਾ।